ਤੁਸੀਂ 1.5 ਸਾਲ ਪਹਿਲਾਂ ਇਹ ਭਵਿੱਖਬਾਣੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹ ਆਉਣਗੇ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊਗਾ, ਡੈਮ ਟੁੱਟਣਗੇ, ਹੜ੍ਹ ਵੀ ਆਏ, ਡੈਮ ਵੀ ਟੁੱਟਿਆ। ਹੁਣ ਇਹ ਕਿੰਨਾ ਲੰਬਾ ਸਮਾਂ ਪੰਜਾਬ ਨੂੰ ਸੰਤਾਪ ਭੋਗਣਾ ਪਊਗਾ, ਇਹ ਲੰਬਾ ਸਮਾਂ ਕਿੰਨਾ ਚੱਲੂ?
ਦੇਖੋ, ਜਿਹੜੀ ਮੌਸਮ ਦੀ ਮਾਰ ਹੈ ਇਹ ਤਾਂ ਜ਼ਿਆਦਾ ਤੋਂ ਜ਼ਿਆਦਾ 21 ਸਤੰਬਰ ਤੱਕ ਹੀ ਰਹਿ ਸਕਦੀ ਹੈ, ਇਸ ਤੋਂ ਅੱਗੇ ਨਹੀਂ ਜਾਂਦੀ। 7 ਸਤੰਬਰ ਨੂੰ ਰਾਤ ਨੂੰ ਚੰਦਰ ਗ੍ਰਹਿਣ ਲੱਗਣਾ, ਉਸ ਤੋਂ ਬਾਅਦ 21 ਸਤੰਬਰ ਨੂੰ ਸੂਰਜ ਗ੍ਰਹਿਣ ਲੱਗਣਾ। ਇਹ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਜਦੋਂ ਵੀ 14 ਦਿਨਾਂ ਦੇ ਵਿੱਚ ਅੰਤਰ ਨਾਲ ਸੂਰਜ ਤੇ ਚੰਦਰ ਗ੍ਰਹਿਣ ਲੱਗੇ ਆ, ਉਦੋਂ ਵਿਸ਼ਵ ਦੇ ਵਿੱਚ ਵੱਡੀਆਂ ਘਟਨਾਵਾਂ ਹੋਈਆਂ, ਵੱਡੀਆਂ ਘਟਨਾਵਾਂ। ਜਿਵੇਂ ਹੁਣ ਜਿਹੜੀ 7 ਤੋਂ ਲੈ ਕੇ 21 ਤੱਕ ਆਪਣੇ ਨਾਰਥ ਇੰਡੀਆ ਦੇ ਵਿੱਚ ਜੰਮੂ ਕਸ਼ਮੀਰ, ਪੰਜਾਬ ਜਾਂ ਰਾਜਸਥਾਨ, ਦਿੱਲੀ, ਗੁਜਰਾਤ ਜਾਂ ਮਹਾਰਾਸ਼ਟਰ ਦਾ ਇਲਾਕਾ, ਇੱਥੇ ਕੋਈ ਵੱਡਾ ਅੱਤਵਾਦੀ ਹਮਲਾ ਹੋ ਸਕਦਾ 7 ਸਤੰਬਰ ਤੋਂ 21 ਸਤੰਬਰ ਦੇ ਵਿੱਚ।
ਹੁਣ
ਆਪਰੇਸ਼ਨ ਜਿਹੜਾ ਸਿੰਦੂਰ ਹੋਇਆ ਸੀ ਪਾਰਟ 1 ਜਿਹੜਾ ਆਪਾਂ ਦੇਖਿਆ, ਉਹਦਾ ਪਾਰਟ 2 ਹੈ ਜਿਹੜਾ ਉਹ ਵੀ ਇਸ ਟਾਈਮ ਦੇ ਵਿੱਚ ਸ਼ੁਰੂ ਹੋ ਸਕਦਾ।
7 ਸਤੰਬਰ ਤੋਂ 21 ਸਤੰਬਰ ਤੱਕ।
21 ਸਤੰਬਰ ਤੱਕ, ਜ਼ਿਆਦਾ ਲੇਟ ਹੋਊਗਾ ਤਾਂ 21 ਅਕਤੂਬਰ ਤੱਕ ਉਹ ਹੋ ਕੇ ਹੀ ਰਹਿਣਾ, ਉਹਨੂੰ ਕੋਈ ਰੋਕ ਨਹੀਂ ਸਕਦਾ।